ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਚਾਰ ਛੋਟੇ ਸਾਹਿਬਜ਼ਾਦੇ, ਪਿਤਾ ਜੀ, ਮਾਤਾ ਜੀ, ਸਾਰਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਵਾਹਿਗੁਰੂ ਜੀ ਕਿਰਪਾ ਕਰਨ, ਸਾਰਿਆਂ ਨੂੰ ਆਪਣੇ ਚਰਨਾਂ ਦਾ ਪਿਆਰ ਦੇਣ, ਸਾਰਿਆਂ ਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦੇਣ ਵਾਹਿਗੁਰੂ ਜੀ। ਕਹਿੰਦੇ ਆ ਸਬਰ ਜਿਹੜਾ ਨਾ, ਸਬਰ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ। ਪਰਮਾਤਮਾ ਜਿਸ ਨੂੰ ਸਬਰ ਬਖਸ਼ ਦਿੰਦਾ ਨਾ, ਪਰਮਾਤਮਾ ਜਿਸ ਨੂੰ ਸਬਰ ਬਖਸ਼ ਦਿੰਦਾ ਵੇ, ਫਿਰ ਉਸ ਨੂੰ ਕਿਸੇ ਦੀ ਜ਼ਰੂਰਤ ਨਹੀਂ ਹੁੰਦੀ, ਕਿਸੇ ਦੀ ਵੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਉਸ ਨੂੰ ਪਤਾ ਹਰ ਜਵਾਬ ਉਸ ਰੱਬ ਨੇ ਹੀ ਦੇਣਾ ਵੇ। ਇਸ ਕਰਕੇ ਕਿਸੇ ਨੂੰ ਕੋਈ ਕੁਛ ਵੀ ਕਵੇ, ਉਹਨੂੰ ਕੋਈ ਫਿਕਰ ਨਹੀਂ ਹੈਗਾ, ਕੋਈ ਉਹਨੂੰ ਚਿੰਤਾ ਨਹੀਂ ਹੈਗੀ, ਕੋਈ ਬੁਰਾ ਵੀ ਨਹੀਂ ਲੱਗਦਾ, ਕਿਉਂਕਿ ਉਹਨੂੰ ਪਤਾ ਹਰ ਸਵਾਲ, ਹਰ ਜਵਾਬ ਉਸ ਰੱਬ ਨੇ ਹੀ ਦੇਣਾ ਏ। ਇਸੇ ਕਰਕੇ ਉਸ ਰੱਬ 'ਤੇ ਛੱਡ ਦਿਆ ਕਰੋ, ਕਿਉਂਕਿ ਸਾਡੇ ਵਾਹਿਗੁਰੂ ਜੀ ਜਾਣੀ ਜਾਣ ਨੇ, ਸਭ ਕੁਛ ਜਾਣਦੇ ਆ, ਕੁਛ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਵਾਹਿਗੁਰੂ ਜੀ, ਵਾਹਿਗੁਰੂ ਜੀ ਸਾਡੇ ਇੰਨੇ ਦੀਨ ਦਿਆਲ ਨੇ। ਵਾਹਿਗੁਰੂ ਜੀ ਕਿਰਪਾ ਕਰਨ ਸਾਰਿਆਂ 'ਤੇ, ਸਾਰਿਆਂ ਨੂੰ ਹੀ ਘਰਾਂ ਵਿੱਚ ਤੰਦਰੁਸਤੀਆਂ ਬਖਸ਼ਿਸ਼ ਕਰਨ, ਉੱਦਮ ਬਖਸ਼, ਮਿਹਰ ਭਰਿਆ ਹੱਥ ਰੱਖਣ ਵਾਹਿਗੁਰੂ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਏ ਤੇ ਆਪਣੇ ਪਰਿਵਾਰ ਦੇ ਜੀਆਂ ਨਾਲ ਜ਼ਰੂਰ ਸਾਂਝੀ ਕਰਿਆ ਕਰੋ, ਤਾਂ ਕਿ ਪਰਿਵਾਰ ਵਿੱਚ ਭਲਾ ਹੋ ਸਕੇ। ਵਾਹਿਗੁਰੂ ਜੀ ਆਪਣਾ ਮਿਹਰ ਭਰਿਆ ਹੱਥ ਰੱਖਣ, ਘਰ ਦੇ ਜੀਆਂ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨ, ਘਰ ਵਿੱਚ ਖੁਸ਼ੀਆਂ ਆਉਣ। ਵਾਹਿਗੁਰੂ ਜੀ ਦੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਪੋਹ ਦੇ ਮਹੀਨੇ ਵਿੱਚ ਸਾਡੇ ਗੁਰੂਆਂ ਨੇ ਸ਼ਹੀਦੀਆਂ ਪਾਈਆਂ ਨੇ, ਬਹੁਤ ਵੱਡੀ ਗੱਲ ਆ। ਤੇ ਜਦੋਂ ਅਸੀਂ ਵੀਡੀਓ ਵੇਖਦੇ ਹਾਂ ਨਾ ਵਾਹਿਗੁਰੂ ਜੀ ਦੀ, ਲਾਈਕ ਵੀ ਨਹੀਂ ਕਰਦੇ, ਪਤਾ ਨਹੀਂ ਸਾਨੂੰ ਕੀ ਹੋ ਗਿਆ। ਹੋਰ ਨੱਚਣ ਟੱਪਣ ਵਾਲੀਆਂ ਫਾਲਤੂ ਵੀਡੀਓ ਬਹੁਤ ਜ਼ਿਆਦਾ ਅਸੀਂ ਲਾਈਕ ਕਰਨੇ ਆ, ਪਤਾ ਨਹੀਂ ਸਾਡੀ ਸੋਚ ਕਿੱਧਰ ਜਾ ਰਹੀ ਹੈ। ਵਾਹਿਗੁਰੂ ਜੀ ਸਾਨੂੰ ਸੁਮੱਤ ਬੁੱਧੀ ਬਖਸ਼ਿਸ਼ ਕਰਨ, ਸਾਨੂੰ ਸੁਮੱਤਿਆ ਦੇਣ, ਕਿਉਂਕਿ ਅਸੀਂ ਕਲਯੁਗੀ ਨਰਕ ਕੰਨੀ ਜਾ ਰਹੇ ਹਾਂ। ਵਾਹਿਗੁਰੂ ਜੀ ਸਾਨੂੰ ਸਵਰਗ ਦਾ ਰਾਹ ਦਿਖਾਓ, ਆਪਣੇ ਚਰਨਾਂ ਦਾ ਰਾਹ ਦਿਖਾਓ। ਵਾਹਿਗੁਰੂ ਜੀ ਹਮੇਸ਼ਾ ਆਪਣੇ ਚਰਨਾਂ ਦੇ ਨਾਲ ਲਾ ਕੇ ਰੱਖੋ, ਚਰਨਾਂ ਤੋਂ ਪਰਾਂ ਨਾ ਕਰੋ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।